ਜੁੜੇ ਜੀ KALANAUR POST NEWS ਨਾਲ। ਇਸ ਟਾਈਮ ਖੜੇ ਹਾਂ ਤਹਿਸੀਲ ਚੌਂਕ ਦੇ ਵਿੱਚ, ਜਿੱਥੇ ਭਗਵਾਨ ਵਾਲਮੀਕ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਸਾਡੇ ਨਾਲ ਮੌਜੂਦ ਨੇ ਪ੍ਰਬੰਧਕ, ਗੱਲਬਾਤ ਕਰ ਲੈਂਦੇ ਆ। ਭਾਈ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਂ ਜੀ ਮਾਸਟਰ ਅਨਿਲ ਕੁਮਾਰ ਚੀਦਾ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸ਼ਹਿਰ ਨਿਵਾਸੀਆਂ ਨੂੰ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈ ਹੋਏ। ਪ੍ਰਮਾਤਮਾ ਵਾਲਮੀਕ ਸਵਾਮੀ ਸ਼ਹਿਰ ਨਿਵਾਸੀਆਂ ਨੂੰ ਦਿਨ ਰਾਤ ਚਾਰ ਚੌਗਣੀ ਤਰੱਕੀ ਬਖਸ਼ੇ ਤੇ ਵਧੀਆ ਹੈਲਥ ਬਖਸ਼ੇ।
ਕੀ ਕੀ ਪ੍ਰੋਗਰਾਮ ਕੀਤੇ ਇਹਦੇ?
ਇਸ ਸੰਬੰਧ ਵਿੱਚ ਅਸੀਂ ਤਹਿਸੀਲ ਚੌਂਕ ਵਿੱਚ ਗਰਮਾ ਗਰਮ ਆਲੂ, ਪੂੜੀ, ਕੜਾਹ, ਚਨੇ ਦਾ ਲੰਗਰ ਲਗਾਇਆ ਗਿਆ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਤਹਿਸੀਲ ਚੌਂਕ ਵਿੱਚ ਪਹੁੰਚ ਕੇ ਲੰਗਰ ਛਕੋ ਜੀ।
ਇਸ ਤੋਂ ਪਹਿਲਾਂ ਵੇਖਿਆ ਤਾਂ ਮਤਲਬ ਸ਼ੋਭਾ ਯਾਤਰਾ ਵੀ ਕੱਢੀ ਜਾਂਦੀ ਹੈ, ਸ਼ੋਭਾ ਯਾਤਰਾ ਪ੍ਰੋਗਰਾਮ ਹੈਗਾ ਕੋਈ ਜੀ?
ਐਤਕੀਂ ਸ਼ੋਭਾ ਯਾਤਰਾ ਨਹੀਂ ਕੱਢੀ ਗਈ ਕਿਉਂਕਿ ਚਲੋ ਥੋੜ੍ਹੇ ਜਿਹੇ ਵੇ ਹੈਗੇ ਸੀ ਘਰਾਂ ਦੇ, ਹਰ ਇੱਕ ਪਰਿਵਾਰ ਦੇ ਹੁੰਦੇ ਆ, ਇਸ ਕਰਕੇ ਨਹੀਂ ਕੱਢੀ। ਇਸ ਲਈ ਲੰਗਰ ਹਰ ਸਾਲ ਲੰਗਰ ਲਗਾਇਆ ਜਾਂਦਾ, ਇਸ ਸਾਲ ਵੀ ਲਗਾਇਆ ਗਿਆ।
ਸਾਡੇ ਨਾਲ ਹੋਰ ਵੀ ਮੌਜੂਦ ਨੇ। ਹਾਂਜੀ ਸਰ, ਅੱਜ ਜਨਮ ਦਿਹਾੜਾ ਜੀ ਵਾਲਮੀਕ ਜੀ ਦਾ, ਕੀ ਕਹੋਗੇ ਜੀ?
ਅਸੀਂ ਇਹ ਕਹਾਂਗੇ ਜੀ, ਇਸ ਸਾਲ ਵੀ ਮਨਾਇਆ ਤੇ ਅੱਗੇ ਤੋਂ ਵੀ ਹਰ ਸਾਲ ਮਨਾਉਂਦੇ ਰਵਾਂਗੇ ਤੇ ਚਲੋ ਪਰਮਾਤਮਾ।
ਸ਼ੋਭਾ ਯਾਤਰਾ ਕਿਉਂ ਮਿਸ ਕੀਤੀ ਗਈ ਜੀ?
ਇਹ ਜੀ ਐਤਕੀ ਥੋੜਾ ਜਿਹਾ ਪਾਣੀ ਦਾ ਵੀ ਮਾਹੌਲ ਮਾਲ ਕਰਕੇ ਵੀ ਤਾਂ ਕਰਕੇ ਇਸੇ ਕਰਕੇ ਨਹੀਂ ਕੱਢੀ ਗਈ। ਅਗਲੀ ਵਾਰੀ ਉਹ ਵੀ ਵੇਖਾਂਗੇ, ਕਰਾਂਗੇ ਜੀ।
ਸੋ ਇਹ ਸਨ ਭਗਵਾਨ ਵਾਲਮੀਕ ਦੇ ਜੋ ਜਨਮ ਦਿਹਾੜਾ ਮਨਾ ਰਹੇ ਨੇ ਪ੍ਰਬੰਧਕ। ਕਹਿੰਦੇ ਵੀ ਮਤਲਬ ਪਿਛਲੀ ਵਾਰ ਆਪਣਾ ਕੱਢੀ ਗਈ ਸ਼ੋਭਾ ਯਾਤਰਾ, ਪਰ ਇਸ ਕਰਕੇ ਇਸ ਵਾਰ ਹੜ੍ਹਾਂ ਕਾਰਨ ਸ਼ੋਭਾ ਯਾਤਰਾ ਨਹੀਂ ਕੱਢੀ ਗਈ, ਬਾਕੀ ਲੰਗਰ ਲਗਾਇਆ ਗਿਆ, ਜਨਮ ਦਿਹਾੜਾ ਮਨਾ ਰਹੇ ਨੇ। ਬਣੇ ਰਹੋ KALANAUR POST NEWS ਨਾਲ। ਧੰਨਵਾਦ।